ਸਾਵਧਾਨ! ਕਮਾਂਡਰਸ ਜਗਾ ਲਓ।
ਮੁਬਾਰਕ ਮੌਕੇ ਤੇ ਚੌਵੀ ਸੌ ਨੱਬੇ ਨੌਜਵਾਨ ਮੁੰਡੇ ਕੁੜੀਆਂ ਵੱਖ-ਵੱਖ ਖੇਤਰ ਦੇ ਵਿੱਚ ਮਹਾਰਤ ਰੱਖਣ ਵਾਲੇ ਪੰਜਾਬ ਪੁਲਿਸ ਦੇ ਇਸ ਮਾਣਮੱਤੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਉਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਪਹਿਲਾਂ ਇਕੱਲੀ ਪੁਲਿਸ ਦੀ ਫਿਜ਼ੀਕਲ ਟ੍ਰੇਨਿੰਗ ਹੁੰਦੀ ਸੀ, ਹੁਣ ਨਾਲ ਕੰਪਿਊਟਰ ਦੀ ਟ੍ਰੇਨਿੰਗ ਹੈ। ਹੁਣ ਇੰਜੀਨੀਅਰ ਵੀ ਅੱਜ ਕੁਝ ਜੁਆਇਨ ਕਰ ਰਹੇ ਨੇ। ਅੱਜ ਉੱਨੀ ਸੌ ਬਾਨਵੇਂ ਜਿਹੜੇ ਨੇ ਉਹ ਮੁੰਡੇ ਨੇ, ਚਾਰ ਸੌ ਅਠਾਨਵੇਂ ਕੁੜੀਆਂ ਨੇ ਜਿਹੜੀਆਂ ਮਹਿਲਾ ਸਿਪਾਹੀ ਭਰਤੀ ਹੋਈਆਂ ਨੇ। ਦਸ ਹਜ਼ਾਰ ਤੋਂ ਵੱਧ ਨਿਯੁਕਤੀ ਪੱਤਰ ਆਪਾਂ ਦੇ ਚੁੱਕੇ ਹਾਂ, ਜਿਹਦੇ ਵਿੱਚ ਇੱਕ ਹਜ਼ਾਰ ਬਾਹਠ ਸਬ ਇੰਸਪੈਕਟਰ ਨੇ, ਚਾਰ ਸੌ ਪੰਜਾਹ ਸਿਪਾਹੀ ਦੇ ਨਾਲ ਬਿਆਸੀ ਸੌ ਸਤੱਤਰ ਜਨਰਲ ਸਿਪਾਹੀ, ਚਾਰ ਸੌ ਸਿਵਲੀਅਨ ਸਪੋਰਟ ਸਟਾਫ ਦੇ ਕਰਮਚਾਰੀ ਨੇ। ਪੰਜਾਬ ਪੁਲਿਸ ਦਾ ਇਤਿਹਾਸ ਬਹੁਤ ਮਾਣਮੱਤਾ ਹੈ। ਦੇਸ਼ ਦੀਆਂ ਟੌਪ ਦੀਆਂ ਜੋ ਫੋਰਸਿਸ ਨੇ, ਉਹਦੇ ਵਿੱਚ ਪੰਜਾਬ ਪੁਲਿਸ ਦਾ ਨਾਮ ਆਉਂਦਾ ਹੈ। ਪਿੱਛੇ ਜੇ ਇੱਕ ਸਾਲ ਪਹਿਲਾਂ ਲਗਭਗ ਐਸਐਸਐਫ ਦੀ ਸਥਾਪਨਾ ਕੀਤੀ, ਸੜਕ ਸੁਰੱਖਿਆ ਫੋਰਸ। ਉਹਨਾਂ ਨੂੰ ਡੇਢ ਸੌ ਤੋਂ ਉੱਪਰ ਗੱਡੀਆਂ ਵੀ ਦਿੱਤੀਆਂ, ਬੜੇ ਸ਼ਾਨਦਾਰ ਗੱਡੀਆਂ, ਜਿਹਦੇ ਵਿੱਚ ਸਟ੍ਰੈਚਰ ਤੋਂ ਲੈ ਕੇ ਫਸਟ ਏਡ ਦਾ ਸਮਾਨ ਜਾਂ ਗੈਸ ਕਟਰ ਜਾਂ ਆਰੀ ਦਾ ਬਲੇਡ, ਜੇ ਕੋਈ ਰੱਬ ਨਾ ਕਰੇ ਦੁਰਘਟਨਾ ਹੋ ਜੇ ਤਾਂ ਇਮੀਡੀਏਟਲੀ ਪਹੁੰਚ ਕੇ ਜਿਹੜਾ ਉਹ ਬਚਾਇਆ ਜਾ ਸਕੇ ਕੀਮਤੀ ਜਾਨਾਂ ਨੂੰ। ਚੰਗਾ ਲੱਗ ਰਿਹਾ ਕਿ ਅਸੀਂ ਜਿਸ ਮਕਸਦ ਲਈ ਉਹ ਬਣਾਈ ਸੀ ਪੁਲਿਸ, ਉਹ ਉਸ ਮਕਸਦ ਵੱਲ ਨੂੰ ਵਧ ਰਹੇ ਹਾਂ। ਇੱਕ ਸਾਲ ਦੇ ਵਿੱਚ ਅਠਤਾਲੀ ਪੁਆਇੰਟ ਤਿੰਨ ਪਰਸੈਂਟ, ਯਾਨੀ ਕਿ ਲਗਭਗ ਪੰਜਾਹ ਪਰਸੈਂਟ ਮੌਤਾਂ 'ਚ ਕਮੀ ਆ ਗਈ। ਸੋ ਇਹਦੀ ਤਾਰੀਫ ਜਿਹੜੀ ਹੈ ਉਹ ਪੂਰੀ ਦੁਨੀਆ ਭਰ 'ਚ ਹੋ ਰਹੀ ਹੈ। ਜਿਸ ਉਮੀਦ ਨਾਲ ਅਸੀਂ ਤੁਹਾਨੂੰ ਟ੍ਰੇਨਿੰਗ ਦੇ ਕੇ ਪੰਜਾਬ ਦੀ ਸੇਵਾ ਤੇ ਲਾਇਆ, ਆਪਾਂ ਦੋਨੋਂ ਹੀ ਇੱਕ ਟੀਮ ਦੇ ਰੂਪ ਦੇ ਵਿੱਚ ਕਾਮਯਾਬ ਵੀ ਹੋਵਾਂਗੇ, ਪੰਜਾਬ ਨੂੰ ਵੀ ਕਾਮਯਾਬ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ। ਜੈ ਹਿੰਦ।